ਹੈਲੋ ਐਵਰੀਵਨ, ਸਵਾਗਤ ਹੈ ਤੁਹਾਡਾ ਮੇਰੇ YouTube channel learning Punjabi with Jyoti. ਅੱਜ ਦੀ ਇਸ ਵੀਡੀਓ ਵਿੱਚ ਆਪਾਂ ਪੜ੍ਹਨ ਜਾ ਰਹੇ ਹਾਂ ਵਾਰਤਕਕਾਰ ਸਰਦਾਰ ਕਪੂਰ ਸਿੰਘ ਆਈ ਸੀ ਐਸ ਬਾਰੇ। ਜਨਮ ਅਤੇ ਮਾਤਾ-ਪਿਤਾ। ਕਪੂਰ ਸਿੰਘ ਦਾ ਜਨਮ ਦੋ ਮਾਰਚ ਉੱਨੀ ਸੌ ਨੌਂ ਈਸਵੀ ਨੂੰ ਜਗਰਾਉਂ, ਜ਼ਿਲ੍ਹਾ ਲੁਧਿਆਣਾ ਵਿੱਚ ਹੋਇਆ। ਆਪ ਦੇ ਪਿਤਾ ਦਾ ਨਾਂ ਸਰਦਾਰ ਦੀਦਾਰ ਸਿੰਘ ਧਾਲੀਵਾਲ ਅਤੇ ਮਾਤਾ ਦਾ ਨਾਂ ਹਰਨਾਮ ਕੌਰ ਸੀ। ਥੋੜ੍ਹੇ ਸਮੇਂ ਦੇ ਪਿੱਛੋਂ ਇਹ ਪਰਿਵਾਰ ਪੱਛਮੀ ਪੰਜਾਬ ਦੇ ਜ਼ਿਲ੍ਹਾ ਲਾਇਲਪੁਰ ਦੇ ਚੱਕ ਨੰਬਰ ਪੰਜ ਸੌ ਇਕੱਤੀ ਵਿੱਚ ਜਾ ਵਸਿਆ। ਸਿੱਖਿਆ। ਸਰਦਾਰ ਕਪੂਰ ਸਿੰਘ ਨੇ ਦਸਵੀਂ ਤੱਕ ਦੀ ਵਿੱਦਿਆ ਲਾਇਲਪੁਰ ਦੇ ਖਾਲਸਾ ਹਾਈ ਸਕੂਲ ਤੋਂ ਪ੍ਰਾਪਤ ਕੀਤੀ। ਉਚੇਰੀ ਵਿੱਦਿਆ ਲਈ ਆਪ ਲਾਹੌਰ ਗਏ। ਆਪ ਨੇ ਆਈ ਸੀ ਐਸ ਦੀ ਪ੍ਰੀਖਿਆ ਪਾਸ ਕੀਤੀ ਅਤੇ ਪ੍ਰਸ਼ਾਸਨਿਕ ਅਧਿਕਾਰੀ ਨਿਯੁਕਤ ਹੋਏ। ਕੰਮ। ਆਪ ਉੱਨੀ ਸੌ ਇਕੱਤੀ ਤੋਂ ਉੱਨੀ ਸੌ ਬਾਹਠ ਤੱਕ ਡਿਪਟੀ ਕਮਿਸ਼ਨਰ ਰਹੇ। ਇਸ ਸਮੇਂ ਦੌਰਾਨ ਆਪ ਨੂੰ ਤੇਰਾਂ ਹਜ਼ਾਰ ਰੁਪਏ ਦੇ ਗਬਨ ਕਾਰਨ ਸਸਪੈਂਡ ਕੀਤਾ ਗਿਆ। ਕਪੂਰ ਸਿੰਘ ਨੇ ਇਸ ਕੇਸ ਦੀ ਪੈਰਵੀ ਹਾਈ ਕੋਰਟ ਅਤੇ ਸੁਪਰੀਮ ਕੋਰਟ ਵਿੱਚ ਕੀਤੀ ਸੀ, ਪਰ ਪ੍ਰਤੱਖ ਸਬੂਤ ਨਾ ਹੋਣ ਕਰਕੇ ਆਪ ਬਰੀ ਨਾ ਹੋ ਸਕੇ। ਫਿਰ ਉੱਨੀ ਸੌ ਬਾਹਠ ਵਿੱਚ ਅਕਾਲੀ ਪਾਰਟੀ ਦੇ ਨੁਮਾਇੰਦੇ ਵਜੋਂ ਸੁਤੰਤਰ ਪਾਰਟੀ ਦੀ ਟਿਕਟ 'ਤੇ ਪਾਰਲੀਮੈਂਟ ਦੇ ਮੈਂਬਰ ਰਹੇ। ਉੱਨੀ ਸੌ ਸਤਾਹਠ ਦੀਆਂ ਪਾਰਲੀਮੈਂਟਰੀ ਚੋਣਾਂ ਵਿੱਚ ਕਪੂਰ ਸਿੰਘ ਦੀ ਸਿੱਖ ਬਹੁਲਤਾ ਵਾਲੇ ਹਲਕੇ ਲੁਧਿਆਣਾ ਤੋਂ ਜ਼ਮਾਨਤ ਜ਼ਬਤ ਹੋ ਗਈ ਸੀ। ਉੱਨੀ ਸੌ ਉਣੱਤਰ ਵਿੱਚ ਉਹ ਫਿਰ ਪੰਜਾਬ ਵਿਧਾਨ ਸਭਾ ਦੇ ਸਮਰਾਲਾ ਹਲਕੇ ਤੋਂ ਮੈਂਬਰ ਚੁਣੇ ਗਏ। ਕਪੂਰ ਸਿੰਘ ਨੇ ਸਿੱਖਾਂ ਨਾਲ ਹੋ ਰਹੇ ਵਿਤਕਰੇ ਤੇ ਬੇਇਨਸਾਫੀ ਨੂੰ ਖਤਮ ਕਰਨ ਲਈ ਪੂਰਨ ਰੂਪ ਵਿੱਚ ਖੁਦ ਨੂੰ ਸਮਰਪਿਤ ਕੀਤਾ। ਉੱਨੀ ਸੌ ਤਿਹੱਤਰ ਵਿੱਚ ਸਰਦਾਰ ਕਪੂਰ ਸਿੰਘ ਨੂੰ ਨੈਸ਼ਨਲ ਪ੍ਰੋਫੈਸਰ ਆਫ ਸਿੱਖੀਜ਼ਮ ਦੀ ਉਪਾਧੀ ਨਾਲ ਪੂਰੇ ਸੰਸਾਰ ਵਿੱਚ ਸਨਮਾਨਿਆ ਗਿਆ। ਰਚਨਾਵਾਂ। ਸਰਦਾਰ ਕਪੂਰ ਸਿੰਘ ਨੇ ਇੱਕ ਲੇਖਕ ਵਜੋਂ ਪੰਜਾਬੀ ਸਾਹਿਤ ਦੇ ਖੇਤਰ ਵਿੱਚ ਅਤੇ ਪੰਜਾਬੀ ਪਾਠਕਾਂ ਦੀ ਝੋਲੀ ਵਿੱਚ ਬਹੁਤ ਸਾਰੀਆਂ ਕਿਤਾਬਾਂ ਪਾਈਆਂ। ਇਹਨਾਂ ਨੇ ਨਿਬੰਧ, ਕਵਿਤਾ, ਸਿੱਖ ਇਤਿਹਾਸ ਅਤੇ ਰਾਜਨੀਤਿਕ ਵਿਸ਼ਿਆਂ ਉੱਪਰ ਆਪਣੀ ਕਲਮ ਚਲਾਈ। ਬਹੁਤ ਸਾਰੇ ਧਾਰਮਿਕ ਅਤੇ ਰਾਜਨੀਤਿਕ ਲੇਖਾਂ ਦੀ ਰਚਨਾ ਕੀਤੀ। ਪਹਿਲੀ ਹੈ ਸਪਤਸ਼੍ਰਿੰਗ। ਇਹ ਉੱਨੀ ਸੌ ਬਵੰਜਾ ਵਿੱਚ ਪ੍ਰਕਾਸ਼ਿਤ ਹੋਈ। ਇਸ ਵਿੱਚ ਸੱਤ ਮਹਾਂਪੁਰਖਾਂ ਦੀਆਂ ਜੀਵਨੀਆਂ ਸ਼ਾਮਿਲ ਹਨ: ਬਾਬਾ ਰਾਮ ਸਿੰਘ ਕੂਕਾ, ਨਿਊਟਨ, ਸੰਤ ਫਰਾਂਸੀਸੀ ਅਸੀਸੀ, ਰੋਜ਼ ਰੋਜ਼ਾ ਲਕਸਮਬਰਗ, ਸ਼ੰਕਰਾਚਾਰੀਆ, ਮੀਰਾ ਤੇ ਗੌਤਮ ਬੁੱਧ।
ਅਗਲੀ ਪੁਸਤਕ ਹੈ ਇਹਨਾਂ ਦੀ ਪੁੰਦਰੀਕ। ਪੁੰਦਰੀਕ ਦਾ ਭਾਵ ਹੈ ਕਮਲ ਦਾ ਫੁੱਲ। ਇਹ ਪੁਸਤਕ ਉੱਨੀ ਸੌ ਛਪੰਜਾ ਵਿੱਚ ਪ੍ਰਕਾਸ਼ਿਤ ਹੋਈ। ਇਸ ਵਿੱਚ ਦਸ ਨਿਬੰਧ ਹਨ ਜੋ ਪੰਜਾਬੀ ਸੱਭਿਆਚਾਰ ਨੂੰ ਪੇਸ਼ ਕਰਦੇ ਹਨ। ਪਹਿਲਾ ਹੈ ਧਰਮਪਦ, ਭਾਰਤੀ ਨਾਟਕ, ਸਤਨਾਮੀ ਸਾਧੂ, ਹੇਅਰਗਲਿਫ, ਹਿੱਪੋਗੈਂਡਾ, ਚਿੱਟਾ ਸੋਨਾ, ਪੰਜਾਬ ਵਿੱਚ ਲੋਕ ਗੀਤ, ਗੁਰੂ ਨਾਨਕ ਨਿਬੰਧ ਤੇ ਮਹਿੰਜੋਦੜੋ। ਅਗਲੀ ਪੁਸਤਕ ਹੈ ਇਹਨਾਂ ਦੀ ਬਹੁਵਿਸਤਾਰ। ਇਹ ਉੱਨੀ ਸੌ ਬਵੰਜਾ ਵਿੱਚ ਪ੍ਰਕਾਸ਼ਿਤ ਹੋਈ। ਇਸ ਵਿੱਚ ਵੀ ਦਸ ਨਿਬੰਧ ਹਨ ਜੋ ਧਰਮ ਅਤੇ ਇਤਿਹਾਸ ਨਾਲ ਸੰਬੰਧਿਤ ਹਨ, ਜਿਵੇਂ ਲੱਖ ਅਗਾਸਾ ਆਗਾਸ ਵਿਗਿਆਨਿਕ ਪੁਸਤਕ ਹੈ, ਗੁਰੂ ਨਾਨਕ ਉਪਦੇਸ਼ ਧਾਰਮਿਕ ਹੈ, ਪੰਜਾਬ ਸਿੱਖਾਂ ਦਾ ਹਿੰਦੁਸਤਾਨ ਨੂੰ ਤੋਹਫ਼ਾ ਇਤਿਹਾਸਿਕ ਹੈ, ਮਹਾਰਾਜਾ ਰਣਜੀਤ ਸਿੰਘ ਦੀ ਭਾਸ਼ਾ ਨੀਤੀ। ਅਗਲੀ ਪੁਸਤਕ ਹੈ ਸਾਚੀ ਸਾਖੀ, ਉੱਨੀ ਸੌ ਚੁਹੱਤਰ ਵਿੱਚ ਪ੍ਰਕਾਸ਼ਿਤ ਹੋਈ। ਇਹ ਇਹਨਾਂ ਦੀ ਸਵੈ ਜੀਵਨੀ ਨੁਮਾ ਰਚਨਾ ਹੈ। ਇਸ ਦਾ ਮੁੱਖ ਬੰਦ ਡਾਕਟਰ ਗੰਡਾ ਸਿੰਘ ਜਿਹੇ ਪ੍ਰਸਿੱਧ ਇਤਿਹਾਸਕਾਰ ਨੇ ਲਿਖਿਆ, ਜਿਸ ਵਿੱਚ ਉਸਨੇ ਡਿਪਟੀ ਕਮਿਸ਼ਨਰ ਤੋਂ ਹਟਾਏ ਜਾਣ ਦੇ ਪੰਜਾਬ ਸਰਕਾਰ ਦੇ ਫਰਮਾਨ ਅਤੇ ਪੱਖਪਾਤੀ ਹੋਣ ਨੂੰ ਮਨਘੜੰਤ ਤੇ ਗੈਰ ਕਾਨੂੰਨੀ ਹੋਣਾ ਸਿੱਧ ਕੀਤਾ। ਇਹ ਇੱਕ ਵਿਵਾਦਗ੍ਰਸਤ ਪੁਸਤਕ ਹੈ। ਅੱਗੇ ਹੈ ਬਿੱਖ ਮਹਿ ਅੰਮ੍ਰਿਤ। ਇਹ ਪੁਸਤਕ ਦੋ ਹਜ਼ਾਰ ਇੱਕੀ ਵਿੱਚ ਉਹਨਾਂ ਦੇ ਮਰਨ ਉਪਰੰਤ ਛਪੀ। ਇਸ ਪੁਸਤਕ ਵਿੱਚ ਭਾਸ਼ਣਾਂ ਦਾ ਸੰਕਲਨ ਹੈ। ਇਹ ਰਾਜਨੀਤਿਕ ਮਾਮਲਿਆਂ 'ਤੇ ਆਧਾਰਿਤ ਪੁਸਤਕ ਹੈ। ਅੱਗੇ ਹੈ ਰਾਜ ਕਰੇਗਾ ਖਾਲਸਾ ਤੇ ਹੋਰ ਨਿਬੰਧ। ਇਸ ਪੁਸਤਕ ਨੂੰ ਗੁਰਮੁਖ ਸਿੰਘ ਨੇ ਦੋ ਹਜ਼ਾਰ ਸੱਤ ਵਿੱਚ ਛਾਪਿਆ। ਅੱਗੇ ਆਪਾਂ ਪੁਸਤਕਾਂ ਦੇ ਨਾਮ ਦੇਖ ਲੈਂਦੇ ਹਾਂ। ਇੱਕ ਸਿੱਖ ਦਾ ਬੁੱਧ ਨੂੰ ਪ੍ਰਣਾਮ, ਪੰਚਨਦ, ਹਸ਼ੀਸ਼ ਪੰਜਾਬੀ, ਜੋ ਕਿ ਕਵਿਤਾਵਾਂ ਦਾ ਸੰਗ੍ਰਹਿ ਹੈ। ਅੱਗੇ ਇਹਨਾਂ ਦੀਆਂ ਅੰਗਰੇਜ਼ੀ ਰਚਨਾਵਾਂ ਹਨ ਵਿਸਾਖੀ ਆਫ ਗੁਰੂ ਗੋਬਿੰਦ ਸਿੰਘ ਜੀ, ਜੋ ਕਿ ਇਹਨਾਂ ਦੀ ਇੱਕ ਸ਼ਾਹਕਾਰ ਪੁਸਤਕ ਹੈ। ਸੈਕਰਡ ਰਾਈਟਿੰਗਸ ਆਫ ਸਿੱਖਸ, ਇਹ ਯੂਨੈਸਕੋ ਦੁਆਰਾ ਪ੍ਰਕਾਸ਼ਿਤ ਕੀਤੀ ਗਈ ਹੈ। ਅੱਗੇ ਹੈ ਮੀ ਜੋਡਾਈਸ, ਭਾਰਤ ਮਾਰਚ ਦੋ ਹਜ਼ਾਰ ਤਿੰਨ ਵਿੱਚ ਅੰਮ੍ਰਿਤਸਰ ਦੇ ਚਤਰ ਸਿੰਘ ਤੇ ਜੀਵਨ ਸਿੰਘ ਦੁਆਰਾ ਛਾਪੀ ਗਈ। ਅੱਗੇ ਹੈ Sikhism for Modern Man, Guru Nanak Life and Thought, The Hour of Sword, Guru Arjan and His Sukhmani, Some Insights into Sikhism. ਇਹ ਸਨ ਇਹਨਾਂ ਦੀਆਂ ਅੰਗਰੇਜ਼ੀ ਦੀਆਂ ਪੁਸਤਕਾਂ। ਬਾਕੀ ਇਹਨਾਂ ਪੁਸਤਕਾਂ ਤੋਂ ਇਲਾਵਾ ਚੌਦਾਂ ਜੁਲਾਈ ਉੱਨੀ ਸੌ ਪੈਂਹਠ ਨੂੰ ਹਰੀ ਸਿੰਘ ਨਲਵਾ ਕਾਨਫਰੰਸ ਵਿੱਚ ਪ੍ਰਧਾਨਗੀ ਭਾਸ਼ਣ, ਅਨੰਦਪੁਰ ਸਾਹਿਬ ਰੈਜੋਲਿਊਸ਼ਨ ਉੱਨੀ ਸੌ ਤਿਹੱਤਰ ਤੇ ਦੇ ਮੈਸੇਕਰ ਸਿੱਖਸ ਐਸ ਜੀ ਪੀ ਸੀ ਦੁਆਰਾ ਪ੍ਰਕਾਸ਼ਿਤ ਵਾਈਟ ਪੇਪਰ ਜਿਹੀਆਂ ਰਚਨਾਵਾਂ ਵੀ ਉਸ ਦੀ ਲੇਖਣੀ ਤੋਂ ਹਨ। ਮੌਤ, ਇਹਨਾਂ ਦੀ ਮੌਤ ਉੱਨੀ ਸੌ ਛਿਆਸੀ ਈਸਵੀ ਵਿੱਚ ਹੋਈ। ਧੰਨਵਾਦ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।